ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਜੀ power of Mind ਦੀ, ਕਿ ਆਪਣੇ ਮਨ ਦੇ ਵਿੱਚ ਕਿੰਨੀ ਜ਼ਿਆਦਾ ਅਸੀਮ ਸ਼ਕਤੀ ਹੈ, ਇਹ ਆਪਣੀ ਸੋਚ ਤੋਂ ਬਿਲਕੁਲ ਪਰੇ ਹੈ। ਅਗਰ ਤੁਸੀਂ ਮਨ ਦੇ ਵਿੱਚ ਠਾਣ ਲਓ ਕਿ ਤੁਸੀਂ ਇਸ ਗੋਲ ਨੂੰ ਅਚੀਵ ਕਰਨਾ ਹੈ, ਇਸ ਗੋਲ ਨੂੰ ਪਾ ਕੇ ਹੀ ਰਹਿਣਾ ਹੈ, ਤਾਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ। ਤਾਂ ਤੁਹਾਡੇ ਮਨ ਦੇ ਵਿੱਚ ਕਿੰਨੀ ਪਾਵਰ ਹੈ, ਉਸ ਦੇ ਰਿਲੇਟਡ ਆਪਾਂ ਅੱਜ ਇਹ ਵੀਡੀਓ ਲੈ ਕੇ ਆਏ ਹਾਂ। ਸੋ ਵੀਡੀਓ ਨਾਲ ਲਾਸਟ ਤੱਕ ਬਣੇ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਧੂਰਾ ਗਿਆਨ ਬਹੁਤ ਡੇਂਜਰਸ ਹੁੰਦਾ, ਬਹੁਤ ਖਤਰਨਾਕ ਹੁੰਦਾ। ਇਸ ਕਰਕੇ ਜਾਂ ਤਾਂ ਭਾਈ ਵੀਡੀਓ ਜਮਾ ਨਾ ਦੇਖਿਓ, ਜੇ ਦੇਖਣੀ ਹੈ ਤਾਂ ਲਾਸਟ ਤੱਕ ਜ਼ਰੂਰ ਦੇਖਿਓ ਵੀਡੀਓ। ਹੋ ਸਕਦਾ ਕਿ ਇਹ ਇੱਕ ਵੀਡੀਓ ਤੁਹਾਡੀ ਲਾਈਫ ਦਾ ਚੇਂਜਿੰਗ ਪੁਆਇੰਟ ਬਣ ਜੇ। ਸੋ ਅੱਜ ਆਪਾਂ ਗੱਲ ਕਰ ਰਹੇ ਸੀਗੇ power of Mind ਦੀ। ਸੋ ਆਪ ਸਭ ਜੀ ਦਾ ਸਾਡੇ ਇਸ YouTube channel Vicky Star ਦਫ਼ਤਰੀ ਵਾਲਾ 98 ਤੇ ਸਵਾਗਤ ਹੈ ਭਾਈ। ਸੋ ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਆਪਾਂ ਗੱਲ ਕਰ ਰਹੇ ਸੀਗੇ ਕਿ power of Mind ਦੀ, ਤੁਹਾਡੇ ਮਨ ਦੀ ਸ਼ਕਤੀ ਦੀ, ਠੀਕ ਹੈ ਜੀ। ਤੇ ਅਗਰ ਤੁਸੀਂ ਮਾਈਂਡ ਦੇ ਵਿੱਚ ਕੁਝ ਵੀ ਧਾਰ ਲੈਂਦੇ ਹੋ, ਹਨਾ, ਤਾਂ ਉਸ ਚੀਜ਼, ਮੰਨ ਲਓ ਤੁਸੀਂ ਕੋਈ ਗੋਲ ਆ ਜਿਹੜਾ ਉਹ ਅਚੀਵ ਕਰਨਾ, ਆਪਣੇ ਮਾਈਂਡ ਨੂੰ ਤੁਸੀਂ ਸੰਕੇਤ ਦਿੱਤਾ, ਤਾਂ ਕੀ ਕਰਿਆ ਕਰੋ ਕਿ ਡੇਲੀ ਤੁਸੀਂ ਉਹ ਗੋਲ ਆ ਜਿਹੜਾ ਉਹਨੂੰ ਆਪਣੇ ਅੱਖਾਂ ਸਾਹਮਣੇ ਜ਼ਰੂਰ ਲੈ ਕੇ ਆਓ, ਜਾਂ ਤਾਂ ਆਪਣੇ ਰੂਮ ਦੇ ਵਿੱਚ ਲਿਖ ਕੇ ਲਗਾ ਲਓ ਕਿ ਇਹ ਤੁਹਾਡਾ ਗੋਲ ਆ ਜਿਹੜਾ ਇਹ ਤੁਸੀਂ ਅਚੀਵ ਕਰਨਾ ਤਾਂ ਕਰਨਾ, ਹਨਾ। ਜਾਂ ਫਿਰ ਫੋਨ ਤੇ ਕਹਿ ਲਓ ਕਿ ਜੇ ਜਮੀ ਸਭ ਤੋਂ ਬੈਸਟ ਤਰੀਕਾ ਕਿ ਫੋਨ ਤੇ ਆਪਣਾ ਸਕਰੀਨ ਸੇਵਰ ਜੋ ਵੀ ਹੁੰਦਾ ਹੈ ਨੀ, ਇਹ ਚੀਜ਼ ਜਾਂ ਵਾਲਪੇਪਰ ਜਾਂ ਸਕਰੀਨ ਸੇਵਰ ਇਹ ਚੀਜ਼ ਲਗਾ ਲਓ, ਤਾਂ ਜੋ ਜਦੋਂ ਵੀ ਇੱਦਾਂ ਦਾ ਕੋਈ ਪਰਸਨ ਹੈ ਨਹੀਂ ਕਿ ਫੋਨ ਨੂੰ ਦਿਨ ਦੇ ਵਿੱਚ 10 ਤੋਂ 20 ਵਾਰੀ ਨਾ ਦੇਖੇ, ਹਨਾ, ਬਹੁਤ ਵਾਰੀ ਦੇਖਦੇ ਹੀ ਦੇਖਦੇ ਆ। ਸੋ ਇਸ ਕਰਕੇ ਤੁਹਾਡੇ ਅੱਖਾਂ ਸਾਹਮਣੇ ਰਹੂਗਾ, ਤਾਂ ਇਸ ਤਰ੍ਹਾਂ ਉਹ ਗੋਲ ਤੁਹਾਡੇ ਅੱਖਾਂ ਸਾਹਮਣੇ ਰਹੂਗਾ ਤਾਂ ਜਿਹੜਾ ਤੁਹਾਡਾ ਮਾਈਂਡ ਹੈ, ਜਿਹੜਾ ਤੁਹਾਡਾ ਮਨ ਹੈ, ਉਸ ਨੂੰ ਸੰਕੇਤ ਮਿਲਦਾ ਰਹੂਗਾ। ਤੇ ਉਸ ਤੋਂ ਬਾਅਦ ਜਦੋਂ ਤੁਹਾਡਾ ਮਨ ਉਸ ਗੋਲ ਦੇ ਪ੍ਰਤੀ ਪੱਕਾ ਹੋ ਗਿਆ, ਤਾਂ ਉਸ ਤੋਂ ਬਾਅਦ ਤੁਹਾਨੂੰ ਦੁਨੀਆ ਦੀ ਕੋਈ ਵੀ ਤਾਕਤ ਉਸ ਗੋਲ ਨੂੰ ਅਚੀਵ ਕਰਨ ਤੋਂ ਨਹੀਂ ਰੋਕ ਸਕਦੀ। ਇਹ ਗੱਲ ਬਿਲਕੁਲ ਸਹੀ ਹੈ, ਇੱਕ ਵਾਰ ਤੁਸੀਂ ਅਜ਼ਮਾ ਕੇ ਜ਼ਰੂਰ ਦੇਖ ਸਕਦੇ ਹੋ। ਤਾਂ ਆਪਾਂ ਗੱਲ ਕਰ ਰਹੇ ਸੀਗੇ power of Mind ਦੀ। ਤਾਂ ਆਪਾਂ ਇੱਕ ਪੁਰਾਣੇ ਸਮੇਂ ਦੀ ਗੱਲ ਹੈ ਜੀ, ਹਨਾ, ਕਿ ਇੱਕ ਇਹ ਫੋਰਨ ਦੀ ਗੱਲ ਹੈ, ਇੱਕ ਕੈਦੀ ਸੀਗਾ। ਉਹ ਕੈਦੀ ਸੀਗਾ ਜਿਹੜਾ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀਗੀ, ਠੀਕ ਹੈ ਜੀ। ਤੇ ਦੂਸਰੇ ਪਾਸੇ ਸਾਇੰਟਿਸਟ ਸੀਗੇ ਜਿਹੜੇ ਕਿ power of Mind ਸੀਗਾ ਜਿਹੜਾ ਉਸ ਚੀਜ਼ ਉੱਪਰ ਰਿਸਰਚ ਕਰ ਰਹੇ ਸੀਗੇ, ਠੀਕ ਹੈ ਜੀ। ਬਟ ਉਸ ਦੇ ਲਈ ਉਹਨਾਂ ਨੂੰ ਇੱਕ ਪਰਸਨ ਚਾਹੀਦਾ ਸੀਗਾ, ਇੱਕ ਆਦਮੀ ਚਾਹੀਦਾ ਸੀਗਾ। ਤੇ ਉਸ ਤੋਂ ਬਾਅਦ ਜਦ ਉਹਨਾਂ ਨੂੰ ਪਤਾ ਲੱਗਾ ਕਿ ਕਿਸੇ ਜਿਹੜਾ ਕੋਈ ਪਰਸਨ ਹੈ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ, ਤਾਂ ਉਹਨਾਂ ਦੇ ਮਾਈਂਡ ਦੇ ਵਿੱਚ ਇੱਕ ਕਹਿ ਲਓ ਕਿ ਆਈਡੀਆ ਆਇਆ, ਤਾਂ ਉਹਨਾਂ ਨੇ ਉਸ ਬਾਰੇ ਸੋਚਿਆ ਵੀ ਜੇ ਇਹ ਪਰਸਨ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ ਵੀ ਉਹਨੂੰ ਵੈਸੇ ਵੀ ਫਾਂਸੀ ਦੀ ਸਜ਼ਾ ਤਾਂ ਹੋਣੀ ਓ ਹੈ, ਠੀਕ ਹੈ, ਜੇ ਆਪਾਂ ਉਹ 'ਤੇ ਆਪਣਾ ਪ੍ਰਯੋਗ ਕਰ ਲਈਏ ਤਾਂ ਕਿੰਨੀ ਵਧੀਆ ਗੱਲ ਹੋਊਗੀ, ਹੈ ਨੀ। ਕਿਉਂਕਿ ਇੱਦਾਂ ਆਪਾਂ ਕੋਈ ਹੁਣ ਹਰ ਇੱਕ ਪਰਸਨ ਤੇ ਉਹ ਪ੍ਰਯੋਗ ਨਹੀਂ ਸੀ ਕਰ ਸਕਦੇ। ਤਾਂ ਉਹਨਾਂ ਨੇ ਜਾ ਕੇ ਪਹਿਲਾਂ ਤਾਂ ਜਿਹੜੇ ਜੇਲ੍ਹ ਅਧਿਕਾਰੀ ਸੀਗੇ ਉਹਨਾਂ ਨਾਲ ਗੱਲਬਾਤ ਕਰੀ, ਜਿਹੜਾ ਵੀ ਉਹਨਾਂ ਦਾ ਲੀਗਲੀ ਪ੍ਰੋਸੈਸ ਸੀਗਾ ਉਹ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਉਸ ਕੈਦੀ ਨਾਲ ਮੁਲਾਕਾਤ ਕੀਤੀ। ਉਸ ਕੈਦੀ ਨਾਲ ਗੱਲਬਾਤ ਉਹਨਾਂ ਦੀ ਹੋਈ ਕਿ ਯਾਰ ਤੈਨੂੰ ਵੈਸੇ ਵੀ ਫਾਂਸੀ ਦੀ ਸਜ਼ਾ ਤਾਂ ਹੋਣੀ ਓ ਹੋਣੀ ਹੈ, ਹਨਾ, ਉਹ ਤਾਂ ਅਟਲ ਹੈ, ਹਨਾ, ਕਿਉਂਕਿ ਸਜ਼ਾ ਸੁਣਾਤੀ ਸੀਗੀ ਉਹਨੂੰ ਫਾਂਸੀ ਦੀ, ਹਨਾ, ਵੀ ਅਸੀਂ ਇੱਕ ਪ੍ਰਯੋਗ ਕਰਨਾ ਚਾਹੁੰਦੇ ਹਾਂ ਕਿ ਅਸੀਂ ਪ੍ਰਯੋਗ ਦੇ ਵਿੱਚ power of Mind ਆ ਜਿਹੜਾ, ਉਹ ਚੀਜ਼ ਬਾਰੇ ਅਸੀਂ ਰਿਸਰਚ ਕਰ ਰਹੇ ਹਾਂ। ਹਾਂ, ਤਾਂ ਅਸੀਂ ਤੇਰੇ ਇੱਕ ਸੱਪ ਲੜਾਵਾਂਗੇ ਜਿਹੜਾ ਕਿ ਬਹੁਤ ਜ਼ਹਿਰੀਲਾ ਸੱਪ ਹੋਊਗਾ, ਕੋਬਰਾ ਸੱਪ ਹੋਊਗਾ, ਠੀਕ ਹੈ। ਵੀ ਜਿਹੜੀ ਤੈਨੂੰ ਫਾਂਸੀ ਦੀ ਸਜ਼ਾ ਹੋਈ ਹੈ, ਉਹਦੇ ਵਿੱਚ ਤੈਨੂੰ ਘੱਟੋ ਘੱਟ 10 ਤੋਂ 15 ਮਿੰਟ ਤੂੰ ਤੜਫੇਗਾ, ਤੇਰੀ ਤੜਫ ਕੇ ਜਾਨ ਜਾਊਗੀ, ਤੇ ਜਿਹੜਾ ਸੱਪ ਅਸੀਂ ਤੇਰੇ ਲੜਾਵਾਂਗੇ ਉਹਦੇ ਵਿੱਚ ਤੇਰੀ 5 ਸਕਿੰਟਾਂ ਦੇ ਵਿੱਚ ਜਾਨ ਨਿਕਲ ਜੂਗੀ, ਤੈਨੂੰ ਪਤਾ ਵੀ ਨਹੀਂ ਲੱਗੂਗਾ। ਵੀ ਹੁਣ ਆਪਸ਼ਨ ਤੇਰੇ ਕੋਲੇ ਹੈ। ਨਹੀਂ ਤਾਂ ਉਹਨੂੰ ਇਹ ਆਪਸ਼ਨ ਦਿੱਤੀ ਗਈ, ਤਾਂ ਉਸ ਕੈਦੀ ਨੇ ਦੂਜੀ ਆਪਸ਼ਨ ਚੂਜ਼ ਕਰੀ, ਜਿਹੜੀ ਉਹਨਾਂ ਨੇ ਇੱਕ ਦਿਨ ਮਿੱਥਤਾ ਵੀ ਹਾਂ, ਜਿਹੜੇ ਦਿਨ ਉਹਨੂੰ ਫਾਂਸੀ ਹੋਣੀ ਸੀ ਉਸੇ ਦਿਨ ਉਹਨੂੰ ਆਪਣੇ ਉਹਨਾਂ ਨੇ ਸੱਪ ਲੜਾਉਣਾ ਸੀਗਾ, ਠੀਕ ਹੈ ਜੀ। ਤੇ ਉਹਨੂੰ ਪ੍ਰਯੋਗਸ਼ਾਲਾ ਦੇ ਵਿੱਚ ਲੈ ਗਏ। ਉਸੇ ਪ੍ਰਯੋਗਸ਼ਾਲਾ ਦੇ ਵਿੱਚ ਲਿਜਾ ਕੇ, ਹਨੀ, ਜਿਹੜਾ ਸੇਮ ਫਾਂਸੀ ਵਾਲਾ ਕੰਮ ਹੁੰਦਾ ਉਸੇ ਤਰ੍ਹਾਂ ਉਹਦੇ ਉੱਥੇ ਉਹਨੂੰ ਇੱਕ ਜਗ੍ਹਾ ਤੇ ਖੜ੍ਹਾ ਕੇ, ਤੇ ਇੱਕ ਜਗ੍ਹਾ ਤੇ ਖੜ੍ਹਾ ਕੇ ਉਹਨੂੰ ਸਾਹਮਣੇ ਇੱਕ ਬੰਦਾ ਕੀ ਹੈ ਸੱਪ ਲੈ ਕੇ ਆ ਰਿਹਾ, ਉਹਦੇ ਗਲ ਦੇ ਵਿੱਚ ਪਾਇਆ ਹੋਇਆ ਸੀਗਾ ਸੱਪ ਤੇ ਹੱਥ ਦੇ ਵਿੱਚ ਉਹਦਾ ਮੂੰਹ, ਸੱਪ ਦਾ ਮੂੰਹ ਸੀਗਾ, ਠੀਕ ਹੈ। ਤੇ ਉਹ ਸੱਪ ਨੂੰ ਲੈ ਕੇ ਉਹਦੇ ਵੱਲ ਆ ਰਿਹਾ ਸੀਗਾ। ਉਧਰੋਂ ਉਹ ਤੋਂ ਕਹਿ ਲਓ ਕਿ ਤੁਸੀਂ 100 ਕੁ ਮੀਟਰ ਦੀ ਦੂਰੀ ਤੇ ਸੀਗਾ ਕੈਦੀ ਤੇ ਸੱਪ ਦੀ ਆਪਸੀ ਜਿਹੜੀ ਦੂਰੀ ਸੀਗੀ, ਉਹ ਹੌਲੀ ਹੌਲੀ ਐਂ ਜਾ ਰਿਹਾ ਸੀਗਾ। ਤੇ ਜਦ ਉਹ ਸੱਪ ਉਹਦੇ ਬਿਲਕੁਲ ਨਜ਼ਦੀਕ ਜਾਣ ਲੱਗਾ ਉਹ ਬੰਦਾ, ਕਿਉਂਕਿ ਬੰਦੇ ਦੇ ਹੱਥ 'ਚ ਸੀਗਾ ਸੱਪ, ਤਾਂ ਜਦ ਉਹਦੇ ਨਜ਼ਦੀਕ ਜਾਣ ਲੱਗਾ ਤਾਂ ਉਹਦਾ ਮੂੰਹ ਨੂੰ ਢੱਕਤਾ, ਠੀਕ ਹੈ। ਜਿਹੜਾ ਕੈਦੀ ਸੀਗਾ, ਕੈਦੀ ਦੇ ਮੂੰਹ ਨੂੰ ਉਹਨਾਂ ਨੇ ਢੱਕਤਾ, ਜਿੱਦਾਂ ਕਿ ਫਾਂਸੀ ਦੇਣ ਤੋਂ ਪਹਿਲਾਂ ਕਾਲਾ ਕੱਪੜਾ ਜਿਹਾ ਪਾ ਦਿੰਦੇ ਨੇ, ਉੱਦਾਂ ਉਹਦੇ ਮੂੰਹ 'ਤੇ ਕੱਪੜਾ ਪਾਤਾ। ਉਹਦੇ ਮੂੰਹ 'ਤੇ ਕੱਪੜਾ ਪਾਉਣ ਤੋਂ ਬਾਅਦ, ਠੀਕ ਹੈ, ਜਿਹੜਾ ਉਹ ਸੱਪ ਵਾਲਾ ਬੰਦਾ ਸੀਗਾ ਉਹ ਪਿੱਛੇ ਹਟ ਗਿਆ ਤੇ ਇੱਕ ਬੰਦਾ ਹੋਰ ਉਸੇ ਪ੍ਰੋਸੈਸ ਉਸੇ ਤਰ੍ਹਾਂ ਅੱਗੇ ਤੁਰਿਆ ਤੇ ਉਹਨੇ ਸੂਈ ਤੇ ਜਿਹੜੀ ਸੱਪ, ਜਿੱਦਾਂ ਆਪਣਾ ਸੱਪ ਡੰਗ ਮਾਰਦਾ, ਉਸੇ ਤਰ੍ਹਾਂ ਜਿਹੜੀ ਸੂਈ ਤੇ ਉਹਦੇ ਪੈਰਾਂ 'ਤੇ ਚੁਭੋਤੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਦ ਉਹਦਾ ਕੱਪੜਾ ਜਿਹਾ ਚੱਕ ਕੇ ਜਦ ਉਹਨੂੰ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ ਗਈ ਤਾਂ ਜਾਂਚ ਪੜਤਾਲ ਦੇ ਵਿੱਚ ਇਹ ਆਇਆ ਭਾਈ ਉਹਦੀ 5 ਸਕਿੰਟਾਂ ਦੇ ਵਿੱਚ ਡੈਥ ਹੋ ਗਈ ਸੀਗੀ, ਠੀਕ ਹੈ। ਜਦ ਉਹਦੀਆਂ ਰਿਪੋਰਟਾਂ ਵਗੈਰਾ ਚੈੱਕ ਕੀਤੀਆਂ ਗਈਆਂ ਤਾਂ ਉਸ ਦੇ ਵਿੱਚ ਕੋਬਰਾ ਸੱਪ ਦਾ ਬਿਲਕੁਲ ਸੱਚੀ ਜ਼ਹਿਰ ਪਾਇਆ ਗਿਆ, ਹਨਾ। ਜਦ ਤੁਸੀਂ ਹੁਣ ਇਹ ਵੀਡੀਓ ਦੇ ਵਿੱਚ ਸੁਣਿਆ ਕਿ ਉਹ ਜਦ ਕਿ ਸੱਪ ਵਾਲਾ ਬੰਦਾ ਤਾਂ ਪਿੱਛੇ ਹਟ ਗਿਆ ਸੀ, ਉਹਦੇ ਤਾਂ ਪੈਰ 'ਤੇ ਸੂਈ ਚੁਭੋਈ ਸੀਗੀ, ਫਿਰ ਉਹਦੇ ਵਿੱਚ ਜ਼ਹਿਰ ਕਿੱਥੋਂ ਆ ਗਿਆ? ਇਹ ਗੱਲ ਸੋਚਣ ਵਾਲੀ ਸੀਗੀ। ਇਹ ਜ਼ਹਿਰ ਉਹਦੇ ਮਨ ਨੇ ਖੁਦ ਪੈਦਾ ਕੀਤਾ ਸੀਗਾ, ਠੀਕ ਹੈ ਜੀ। ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਰਿਹਾ ਸੀ ਕਿ ਤੁਹਾਡੇ ਮਨ ਦੇ ਵਿੱਚ ਇੰਨੀ ਕੁ ਜ਼ਿਆਦਾ ਸ਼ਕਤੀ ਹੈ, ਇੰਨੀ ਕੁ ਜ਼ਿਆਦਾ ਪਾਵਰ ਹੈ ਕਿ ਉਹ ਆਪਣੀ ਸੋਚ ਤੋਂ ਬਿਲਕੁਲ ਪਰੇ ਹੈ, ਹਨਾ। ਦੇਖੋ, ਉਹਨੂੰ ਇੱਕ ਬਸ ਸਿਰਫ ਇੱਕ ਗੱਲ ਕਹੀ ਗਈ ਸੀਗੀ ਕਿ ਤੇਰੇ ਸੱਪ ਲੜਾਇਆ ਜਾਊਗਾ, ਜਦ ਕਿ ਉਹਦੇ ਚੁਭੋਈ ਸੂਈ ਸੀਗੀ। ਉਹ ਸੂਈ ਚੁਭਾਉਣ ਨਾਲ ਉਹਦੇ ਮਨ ਨੇ, ਉਹਦੇ ਮਾਈਂਡ ਨੇ ਹੀ ਸੱਪ ਦਾ ਜ਼ਹਿਰ ਉਹਦੇ ਅੰਦਰ ਪੈਦਾ ਕਰਤਾ ਤੇ ਉਹਦੀ 5 ਸਕਿੰਟਾਂ ਦੇ ਵਿੱਚ ਡੈਥ ਹੋ ਗਈ ਇੱਕ ਸੂਈ ਚੁਭਾਉਣ ਦੇ ਨਾਲ। ਤਾਂ ਤੁਹਾਡੇ ਮਨ ਦੇ ਵਿੱਚ ਇੰਨੀ ਕੁ ਜ਼ਿਆਦਾ ਪਾਵਰ ਹੈ। ਇਸੇ ਕਰਕੇ ਜੇਕਰ ਤੁਸੀਂ ਆਪਣੇ ਮਨ ਨੂੰ, ਆਪਣੇ ਮਾਈਂਡ ਨੂੰ ਜੇਕਰ ਤੁਸੀਂ ਸਹੀ ਜਗ੍ਹਾ ਤੇ ਲਗਾ ਲੈਂਦੇ ਹੋ ਤਾਂ ਤੁਸੀਂ ਸੋਚ ਕੇ ਦੇਖੋ ਕਿ ਤੁਸੀਂ ਕੀ ਕੁਝ ਨਹੀਂ ਕਰ ਸਕਦੇ। ਤੁਸੀਂ ਦੁਨੀਆ ਦੀ ਹਰ ਇੱਕ ਚੀਜ਼ ਨੂੰ ਹਾਸਲ ਕਰ ਸਕਦੇ ਹੋ, ਹਨਾ। ਹੁਣ ਇੱਕ ਸੂਈ ਚੁਭਾਉਣ ਦੇ ਨਾਲ ਤੁਹਾਡੇ ਅੰਦਰ ਜ਼ਹਿਰ ਕਿੱਦਾਂ ਪੈਦਾ ਹੋ ਜਾਊਗਾ? ਪਰ ਤੁਹਾਡੇ ਮਨ ਆ ਜਿਹੜਾ, ਮਨ ਇਹ ਕੁਝ ਵੀ ਕਰ ਸਕਦਾ। ਇਸ ਕਰਕੇ ਭਾਈ ਆਪਣੇ ਮਨ ਨੂੰ ਸਹੀ ਪਾਸੇ, ਪੋਜ਼ੀਟਿਵ ਪਾਸੇ ਲਾਓ ਤੇ ਜੋ ਵੀ ਤੁਸੀਂ ਗੋਲ ਅਚੀਵ ਕਰਨਾ ਚਾਹੁੰਦੇ ਹੋ ਉਹਨੂੰ ਆਪਣੇ ਅੱਗੇ ਰੱਖੋ, ਆਪਣੇ ਮਾਈਂਡ ਨੂੰ ਸੰਕੇਤ ਦਿਓ, ਤਾਂ ਜ਼ਰੂਰ ਇੱਕ ਨਾ ਇੱਕ ਦਿਨ ਉਹ ਗੋਲ ਤੁਸੀਂ ਅਚੀਵ ਕਰੋਗੇ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਭਾਈ, ਤੇ ਸਾਡੇ ਇਸ ਚੈਨਲ ਵਿੱਕੀ ਸਟਾਰ ਦਫ਼ਤਰੀ ਵਾਲਾ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ। ਵੀਡੀਓ ਦੇਖਣ ਲਈ ਧੰਨਵਾਦ।